ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਣਿਆ ਸਤ ਸੰਤੋਖ ਗਿਆਨ ਇਹ ਵੀ ਸੰਤੋਖ ਨਹੀਂ ਕਹਿਣਾ ਉੱਤੇ ਟਿੱਪੀ ਲੱਗੀ ਹੋਈ ਆ ਸੰਤੋਖ ਉਚਾਰਨ ਕਰਨਾ ਹੈ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਇਸਨਾਨ ਕਿ 68 ਨਹੀਂ ਕਹਿਣਾ ਹੈ ਕਿ 8 ਅਤੇ 60 ਯਾਨੀ ਅਰਥ ਕਰਨ ਲੱਗਿਆ 86 ਪੀਰ ਥਾਂ ਦਾ ਵਾਚਕ ਹੈ ਪਾਠ ਇਕੱਠਾ ਹੀ ਕਰਨਿਆ 86 ਇਸ ਤਰ੍ਹਾਂ ਉਚਾਰਨ ਕਰਨਾ ਹੈ 86 ਕਾ ਇਸਨਾਨ ਕਾ ਇਸਨਾਨ ਨਹੀਂ ਕਹਿਣਾ ਹੈ ਸੁਣਿਆ ਪੜ ਪੜ ਪਾਵਨ ਮਾਨ ਪੜ ਪੜ ਇਹ ਭਾਰੀ ਪਾਦੂ ਚਾਨ ਸੁਣਿਆ ਲੱਗੈ ਸਹਿਜ ਧਿਆਨ ਸਹਿਜ ਦਾ ਹਾ ਹਾ ਵੀ ਸ਼ੁੱਧ ਬੋਲਣਾ ਹੈ ਕਈ ਵਾਰ ਅਸੀਂ ਹਾ ਅ ਜਿਹੜਾ ਹੈ ਉਹ ਫਿੱਕਾ ਜਿਹਾ ਪੈ ਜਾਂਦਾ ਸਹਿਜ ਬੋਲ ਜਾਂਦੇ ਹਾਂ ਸਹਿਜ ਹਹਾ ਜਿਹੜਾ ਹੈ ਉਹ ਉਚਾਰਨ ਸਹੀ ਕਰਨਾ ਸੁਣਿਆ ਲੱਗਾ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਪਾਪ ਕਾ ਕੱਠਾ ਨਹੀਂ ਕਹਿਣਾ ਦੂਖ ਪਾਪ ਕਾ ਇਸ ਤਰ੍ਹਾਂ ਬੋਲਣਾ ਦੁਖਾਂ ਪਾਪਾਂ ਦਾ ਨਾਮ ਸੁਣਿਆ ਬਾਣੀ ਸੁਣਿਆ ਕਥਾ ਕੀਰਤਨ ਸੁਣਿਆ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ ਖਾਤਮਾ ਹੋ ਜਾਂਦਾ ਹੈ ਸੁਣਿਆ ਸਰਾ ਗੁਨਾ ਕੇ ਗਾਹ ਗੁਨਾ ਕੇ ਇਕੱਠਾ ਨਹੀਂ ਬੋਲਣਾ ਸਰਾ ਗੁਨਾ ਕੀ ਗਾਹ ਗਾਹ ਇਸ ਤਰ੍ਹਾਂ ਹੀ ਬੋਲਿਆ ਜਾਏਗਾ ਕਿ ਗਾਹਾ ਕਹਿ ਜਾਂਦੀ ਹਨ ਸਾਹੇ ਕੰਨਾਂ ਲਾ ਜਾਂਦੀ ਹਨ ਗਾਹ ਕਿਤੇ ਕੰਨੇ ਨੂੰ ਵਧਾ ਦੇਣਾ ਗਾਹ ਸੁਣਿਆ ਸੇਖ ਪੀਰ ਪਾਤ ਸਾਹਿ ਇਹ ਵੀ ਸ਼ੀਖ ਪੀਰ ਪਾਤਸ਼ਾਹ ਉਚਾਰਨ ਕਰਨਾ ਹੈ ਸੁਣਿਆ ਅੰਡੇ ਪਾਵਹ ਰਾਹੂ ਰਾਹੂ ਦੇ ਔਂਕੜ ਲੱਗਿਆ ਹੋਇਆ ਹੈ ਕਿ ਰਾਹੂ ਉਚਾਰਨ ਕਰਨਾ ਕਈ ਕਹਿੰਦੇ ਜੀ ਇਹ ਔਂਕੜ ਨਹੀਂ ਛੱਡ ਦਿਓ ਇਹਨੂੰ ਰਾਹ ਬੋਲੋ ਅਤੇ ਜਿਹੜਾ ਪਾਤਸ਼ਾਹ ਹੈ ਇਹਨੂੰ ਪਾਤਸ਼ਾਹ ਬੋਲੋ ਯਾਨੀ ਕਿੱਡੀ ਮੂਰਖਤਾ ਵਾਲੀ ਗੱਲ ਹੈ ਵੀ ਜਿਹੜਾ ਜਿੱਥੇ ਔਂਕੜ ਲੱਗਿਆ ਉਹ ਛੱਡ ਦਿਓ ਜਿਹੜਾ ਪਾਤ ਸਾਹ ਦੇ ਛੇ ਸਸੇ ਦੇ ਹੇਠਾਂ ਬਿੰਦੀ ਨਹੀਂ ਲੱਗੀ ਉਹਥੇ ਲਾ ਲਓ ਮਾਰੇ ਨੇ ਤਾਂ ਪਾਤ ਸਾਹ ਲਿਖਿਆ ਹੈ ਤੇ ਇਸੇ ਤਰ੍ਹਾਂ ਰਾਹ ਓਂਕਰ ਨਾਲ ਲਿਖਿਆ ਹੋਇਆ ਇਸ ਕਰਕੇ ਮਾਤਰਾ ਛੱਡਣੀਆਂ ਨਹੀਂ ਇਹਦਾ ਉਚਾਰਨ ਕਰਨਾ ਹੈ ਪਹਿਲਾਂ ਬੋਲਣਾ ਸੁਣਿਆ ਸੇਖ ਪੀਰ ਪਾਤ ਸਾਹ ਫਿਰ ਦੂਸਰੀ ਪੰਕਤੀ ਹੈ ਸੁਣਿਆ ਅੰਦੇ ਪਾਵਹ ਰਾਹ ਰਾਹੋ ਹੂੜਾ ਨਹੀਂ ਲਾਜਣਾ ਰਾਹ ਇਸ ਤਰ੍ਹਾਂ ਬੂਲਣਾ ਸੁਣਿਆ ਸਾਥ ਹੋਵੇ ਅਸਗਾਹ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਗੁਨ ਕੀ ਗਤ ਨਹੀਂ ਕਹਿ ਦੇਣਾ ਮੰਨੇ ਕੀ ਇਥੇ ਥੋੜਾ ਜਿਹਾ ਠਹਿਰਾ ਦੇ ਕੀ ਫਿਰ ਬੋਲਣਾ ਗਾਤ ਮੰਨੇ ਕੀ ਗਾਤ ਕਹੀ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਇ ਕਾਗਦ ਕਲਮ ਨ ਲਿਖਣਹਾਰ ਕਾਗਦ ਦਦੇ ਦੇ ਨਾਲ ਸ਼ੁੱਧ ਉਚਾਰਨ ਕਰਨਾ ਕਾਗਦ ਨਹੀਂ ਕਹਿਣਾ ਕਾਗਦ ਕਾਗਦ ਕਲਮ ਨ ਲਿਖਣਹਾਰ ਲਿਖਣਹਾਰ ਬੁੱਲਾ ਹੀ ਬੋਲਣਾ ਇਹਨੂੰ ਲਿਖਣਹਾਰ ਨਹੀਂ ਕਹਿਣਾ ਮੰਨੇ ਕਾ ਵਹ ਕਰਨ ਵਿਚਾਰ ਇਹ ਵੀ ਪਾਠ ਧਿਆਨ ਰੱਖਣ ਵਾਲਾ ਹੈ ਕਿ ਕੱਬੇ ਹੀ ਬੋਲ ਜਾਂਦੇ ਹਨ ਕਬਹ ਪਾਠ ਨਹੀਂ ਕਰਨਾ ਮੰਨੇ ਕਾ ਕਿਥੇ ਵਿਸਰਾਮ ਲਾਉਣਾ ਧਿਆਨ ਦੇ ਨਾਲ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣਾ ਮਨ ਕੋ ਇਸ ਪੰਕਤੀ ਦੇ ਵਿੱਚ ਦੋ ਪਾਦ ਆਏ ਹਨ ਮੰਨੇ ਉੱਤੇ ਟਿੱਪੀ ਨੰਨੇ ਸਿਹਾਰੀ ਇਸ ਦਾ ਉਚਾਰਨ ਹੋਵੇਗਾ ਮੰਨ ਕਸ ਕੇ ਮੰਨਣ ਕਰਨਾ ਅਤੇ ਜਿਹੜਾ ਅੱਗੇ ਮੰਮਾ ਨੰਨੇ ਸਿਹਾਰੀ ਇਹ ਹੈ ਇਸ ਦਾ ਉਚਾਰਨ ਹੈ ਮਨ ਇੱਕ ਕਸ ਕੇ ਬੋਲਣਾ ਇੱਕ ਪੋਲਾ ਬੋਲਣਾ ਜੇ ਕੋ ਮੰਨ ਜਾਣਾ ਇੱਥੇ ਵਿਸਰਾਮ ਦੂਸਰਾ ਬੋਲਣਾ ਮਨ ਕੋਏ ਮੰਨ ਸੁਰਤ ਹੋਵੇ ਮਨ ਬੁੱਧ ਮਨ ਬੁੱਧ ਨਹੀਂ ਕਹਿਣਾ ਨਖੇਰ ਕੇ ਦੂਵੇਂ ਪੜ ਪਦ ਜਿਹੜੇ ਐ ਉਚਾਰਨ ਕਰਨੇ ਹਨ ਮੰਨ ਸੁਰਤ ਹੋਵੇ ਮਨ ਬੁੱਧ ਮੰਨ ਸਗਲ ਭਵਨ ਕੀ ਸੁੱਧ ਇਹ ਵੀ ਕੀ ਪਦਤੀ ਸਮਕ ਦੀ ਲਾ ਕੇ ਬੋਲਣਾ ਕੀ ਸੁਧ ਨਹੀਂ ਕਹਿਣਾ ਹੈ ਮੰਨੈ ਪਦ ਤੇ ਵਿਸਰਾਮ ਹੈ ਮੰਨੈ ਸਗਲ ਭਵਨ ਕੀ ਸੁਧ ਮੰਨੈ ਮੁਹੇ ਚੋਟਾ ਨਾ ਖਾਏ ਇਹ ਵੀ ਪਦ ਧਿਆਨ ਨਾਲ ਉਚਾਰਨ ਕਰਨਾ ਹੈ ਮੰਨੈ ਮੁਹੇ ਚੂਟਾ ਨਾ ਖਾਏ ਮੰਮੇ ਔਂਕੜ ਹਾਏ ਹਿਯਾਰੀ ਹੈ ਇਨ ਕਈ ਇਸ ਨੂੰ ਮੁਹੇ ਕਹਿ ਜਾਂਦੇ ਹਨ ਜ਼ਿਆਦਾਤਰ ਮੁਹੇ ਹੀ ਬੋਲਦੇ ਹਨ ਮੰਮੇ ਹੋੜਾ ਹਾਏ ਲਾਂ ਦੇ ਨਾਲ ਜਾਂ ਮੂੰਹ ਕਹਿ ਜਾਂਦੇ ਹਨ ਇਹਦਾ ਉਚਾਰਨ ਮੰਮੇ ਔਂਕੜ ਲਘੂ ਮਾਤਰਾ ਹੈ ਹਾਹੇ ਸਿਹਾਰੀ ਜਿਹੜੀ ਆ ਉਹ ਵੀ ਲਘੂ ਮਾਤਰਾ ਹੈ ਜਿੰਨੀ ਸਹੀਦੀ ਬੋਲਾਂਗੇ ਸ਼ੁੱਧ ਬੋਲਿਆ ਜਾਏਗਾ ਮੋਹ کئی ਜਿਵੇਂ ਮੰਮੇ ਔਂਕੜ ਹਾਹੇ ਲਾ ਹੋਵੇ ਉਸਦਾ ਉਚਾਰਨ ਹੈ ਮੂਹੇ ਤੂਹੇ ਖੂਹੇ ਮੰਮੇ ਹੋੜਾ ਹਾਹੇ ਸਿਹਾਰੀ ਹੋਵੇ ਫਿਰ ਮੋਹ ਮੋਹ ਖੋਹੀ ਸੋਹੇ ਮੰਮੇ ਔਂਕੜ ਹਾਹੇ ਸਿਹਾਰੀ ਹੋਵੇ ਫਿਰ ਉਸਦਾ ਬੜੀ ਤੇਜ਼ੀ ਦੇ ਨਾਲ ਬੋਲਣਾ ਛੇਤੀ ਦੇ ਨਾਲ ਬੋਲਣਾ ਮੁਹ ਹ ਉਚਾਰਨ ਕਰਨਾ ਹੈ ਮੰਨੈ ਮੁਹ ਛੂਟਾ ਨਾ ਖਾਇ ਨੰਨੇ ਕੰਨਾ ਜਿਹੜਾ ਉਚਾਰਨ ਹੈ ਕੰਨੇ ਨਾਲ ਪਹਿਲੀ ਵਾਰ ਪਦ ਆਇਆ ਹੈ ਨਾ ਇੱਥੇ ਲੰਕਾ ਕੇ ਬੋਲਣਾ ਹੈ ਜਪਜੀ ਸਾਹਿਬ ਦੇ ਵਿੱਚ 6 ਨੰਨੇ ਕੰਨੇ ਨਾ ਪਦ ਆਉਂਦੇ ਹਨ ਉਹ ਅੱਗੇ ਆਪਾਂ ਦਰਸ਼ਨ ਕਰ ਹੀ ਲੈਣੇ ਹਨ ਮੰਨੈ ਮੁਹ ਛੂਟਾ ਨਾ ਖਾਇ ਮੰਨੈ ਜਮ ਕੈ ਸਾਥ ਨਾ ਜਾਏ ਜਮ ਕਸਕੇ ਨਹੀਂ ਬੋਲਣਾ ਮੰਨੈ ਜਾਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮਨ ਕੋਏ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਾਤ ਸਿਓ ਪ੍ਰਗਟ ਜਾਏ ਮੰਨੈ ਮਗਨ ਚੱਲੈ ਪੰਥ ਇਹ ਮਗਨ ਪਾਠ ਨਹੀਂ ਕਰਨਾ ਹੈ ਵਖਰਾ ਪਾਠ ਹੈ ਮਾਗ ਪੁਲਾ ਹੀ ਬੋਲਣਾ ਹੈ ਮਾਗ ਨਾ ਚੱਲੈ ਪੰਥ ਮੰਨੈ ਪੱਤੀ ਵਿਸਰਾਮ ਹੈ ਮੰਨੈ ਮਾਗ ਨਾ ਚੱਲੈ ਪੰਥ ਮੰਨੈ ਧਰਮ ਸੇਤੀ ਸੰਬੰਧ ਸੰਬੰਧ ਨੰਨੇ ਨਾਲ ਬੋਲਣਾ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਜਨ ਹੋਇ ਜੇ ਕੋ ਮੰਨ ਜਾਣੈ ਮਨ ਕੋਈ ਮਨ ਇਹ ਪੁਲਾ ਬੋਲਣਾ ਹੈ ਕਿਤੇ ਪੁਲੇ ਪਦ ਹੁੰਦੇ ਹਨ ਉਹਨਾਂ ਪਦਾਂ ਨੂੰ ਥੋੜਾ ਜਿਹਾ ਲਮਕਾ ਕੇ ਬੋਲੀਏ ਤਾਂ ਸ਼ੁੱਧ ਬੋਲਦੇ ਹਨ ਮੰਮਾ ਤੇ ਨੰਨਾ ਮਨ ਤਨ ਜਾਨ ਧਨ ਅਗਰ ਕਸ ਕੇ ਬੋਲਨੇ ਹਨ ਤਾਂ ਦੋਵੇਂ ਜਿਹੜੇ ਅੱਖਰ ਹਨ ਉਹਨਾਂ ਨੂੰ ਜਿੰਨਾ ਜੋੜਾਂਗੇ ਉਹ ਕਸ ਕੇ ਬੋਲੇ ਜਾਂਦੇ ਨੇ ਮਨ ਤਨ ਜਨ ਧਨ ਆਨੰਦ ਬੋਲਣਾ ਜੇ ਕੋ ਮੰਨ ਜਾਣਾ ਮੰਨ ਕੋਈ ਮੰਨੈ ਪਰਹ మోਖ ਦਵਾਰ ਮੋਖ ਦਵਾਰ ਇੱਥੇ ਵੀ ਸੰਬੰਧਕ ਪਾਠ ਹੈ ਮੰਨੈ ਪਰਵਾਰੈ ਸਾਧਾਰ ਸਾਧਾਰ ਇਕੱਠਾ ਬੋਲਣਾ ਸਾਧਾਰ ਵੱਖਰਾ ਨਹੀਂ ਕਹਿਣਾ ਮੰਨੈ ਪਰਵਾਰੈ ਸਾਧਾਰ ਮੰਨੈ ਤਾਰੇ ਤਾਰੇ ਗੁਰਸਿੱਖ ਗੁਰਸਿੱਖ ਪਾਠ ਸੰਪਰਦਾ ਦੇ ਵਿੱਚ ਇਕੱਠਾ ਹੀ ਕਰਾਇਆ ਜਾਂਦਾ ਹੈ ਦੂਸਰਾ ਗੁਰਸਿੱਖ ਵੱਖਰਾ ਪਾਠ ਹੈ ਫਿਰ ਅੱਜ ਜਿਹੜੇ ਨਵੀਨ ਵਿਦਵਾਨ ਹਨ ਉਹਨਾਂ ਨੇ ਵਿਆਕਰਨ ਦੇ ਨੀਮਾਂ ਅਨੁਸਾਰ ਗੁਟਕਿਆਂ ਵਿੱਚ ਨਵੀਨ ਪੂਥੀਆਂ ਦੇ ਵਿੱਚ ਗੁਰ ਦੇ ਰਾਰੇ ਦੇ ਔਂਕੜ ਕੱਟ ਦਿੱਤਾ ਹੈ ਪ੍ਰੰਤੂ ਜਿੰਨੇ ਪ੍ਰਾਤਨ ਸਰੂਪ ਹਨ ਸਾਰੇ ਸਰੂਪਾਂ ਦੇ ਵਿੱਚ ਗੱਗੇ ਦੇ ਵੀ ਔਂਕੜ ਆ ਤੇ ਰਾਰੇ ਦੇ ਵੀ ਔਂਕੜ ਹੈ ਸੰਪਰਦਾ ਦੇ ਵਿੱਚ ਵੀ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਪਾਠ ਇਕੱਠਾ ਹੀ ਕਰਾਇਆ ਜਾਂਦਾ ਹੈ ਇਸ ਕਰਕੇ ਜਿੱਥੇ ਔਂਕੜ ਨਹੀਂ ਵਾਰੀ ਨੂੰ ਲੱਗਿਆ ਹੋਇਆ ਉਹ ਰਾਰੇ ਦੇ ਔਂਕੜ ਲਾ ਸਕਦੇ ਹਨ ਮੰਨੈ ਤਰੈ ਤਾਰੇ ਗੁਰਸਿੱਖ ਮੰਨੈ ਨਾਨਕ ਭਵਹਿ ਨਾ ਭਿਖ ਈ ਨਾਨਕ ਪਾਤਿ ਵਿਸਰਾਮ ਲਾਉਣਾ ਹੈ ਮੰਨੈ ਪਾਤਿ ਯਮਕ ਲਾ ਕੇ ਮੰਨੈ ਨਾਨਕ ਇਥੇ ਵਿਸਰਾਮ ਭਵਹਿ ਨਾ ਭਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਪੰਚ ਪ੍ਰਮਾਨ ਪੰਚ ਪ੍ਰਦਾਨ ਇਹ ਵੀ ਬਹੁਤ ਧਿਆਨ ਨਾਲ ਉਚਾਰਨ ਕਰਨਾ ਪ੍ਰਮਾਨ ਨਹੀਂ ਕਹਿਣਾ ਪ੍ਰਮਾਨ ਕਵਾਂਗੇ ਤਾਂ ਹੀਠਾ ਰਾਰਾ ਲੱਗ ਜਿਗਾ ਤ ਪ੍ਰਮਾਨ ਇਸ ਤਰ੍ਹਾਂ ਪ੍ਰਦਾਨ ਨਹੀਂ ਕਹਿਣਾ ਹੀਠਾ ਰਾਰਾ ਲਾ ਕੇ ਰਾਰਾ ਪੂਰਾ ਬੋਲਣਾ ਹੈ ਪੰਚ ਪਰਵਾਨ ਪੰਚ ਪ੍ਰਦਾਨ ਪੰਚੇ ਪਾਵਹ ਦਰਗਹ ਮਾਨ ਪੰਚੇ ਸੂਹਹ ਦਰ ਰਾਜਾਨ ਪੰਚੇ ਸੂਹਹ ਇਥੇ ਵਿਸਰਾਮ ਦਰ ਰਾਜਾਨ ਨਹੀਂ ਕਹਿਣਾ ਦਰ ਵੱਖਰਾ ਬੋਲਣਾ ਹੈ ਰਾਜਾਨ ਇਕੱਠਾ ਕਹਿਣਾ ਹੈ ਪੰਚੇ ਸੂਹਹ ਦਰ ਰਾਜਾਨ ਪੰਚਾਂ ਕਾ ਗੁਰ ਏਕ ਧਿਆਨ ਪੰਚਾਂ ਦੇ ਬਿੰਦੀ ਲੱਗੀ ਹੈ ਚਾਂ ਦੇ ਇਸ ਕਰਕੇ ਸੁੱਧ ਬੋਲਣਾ ਪੰਚਾਕਾ ਗੁਰ ਏਕ ਧਿਆਨ ਜੇ ਕੋ ਕਹ ਕਰ ਵਿਚਾਰ ਕਹਾਂ ਪਦਵੀ ਧਿਆਨ ਨਾਲ ਬੋਲਣਾ ਕਈ ਕਹਿ ਕਹਿ ਦਿੰਦੇ ਹਨ ਕੱਕੇ ਦੇ ਵੀ ਦਲਾਵਾ ਲਾ ਦਿੰਦੇ ਹਨ ਕਹਿ ਕਹ ਬਹ ਸਹ ਇਸ ਤਰ੍ਹਾਂ ਉਚਾਰਨ ਕਰਨਾ ਜੇ ਕੋ ਕਹ ਕਰ ਵਿਚਾਰ ਕਰਤੇ ਕਾ ਕਰਨ ਨਾਹੀ ਸਮਾਰ ਤੌਲ ਧਰਮ ਦਇਆ ਕਾ ਪੂਤ ਕੀ ਆਮ ਸਾਰੇ ਦਇਾਈ ਕਹਿੰਦੇ ਹਨ ਈੜੀ ਦੇ ਸਿਹਾਰੀ ਲਾ ਕੇ ਬੋਲਣਾ ਹੈ ਦਇਆ ਉਚਾਰਨ ਕਰਨਾ ਦਿਆ ਨਹੀਂ ਕਹਿਣਾ ਧੌਲ ਦੇ ਕਨੌੜਾ ਹੈ ਧੂਲ ਨਹੀਂ ਕਹਿਣਾ ਹੈ ਧੌਲ ਧਰਮ ਦਇਆ ਕਾ ਪੂਤ ਕਾ ਪੂਤ ਪਾਠ ਨਹੀਂ ਕਰਨਾ ਦਇਆ ਕਾ ਇਥੇ ਥੋੜਾ ਜਿਹਾ ਰੁੱਕ ਕੇ ਬੋਲਣਾ ਹੈ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜੈਨ ਸੂਤ ਚਾਲ ਅਨੁਸਾਰ ਸੰਪਰਦਾ ਦੇ ਵਿੱਚ ਥਾਪਤੇ ਹੀ ਵਿਸਰਾਮ ਲਵਾਇਆ ਜਾਂਦਾ ਕਈ ਰੱਖਿਆ ਤੇ ਲਾਉਂਦੇ ਹਨ ਪਰ ਚਾਲ ਅਨੁਸਾਰ ਸੰਤੋਖ ਥਾਪ ਰੱਖਿਆ ਜੈਨ ਸੂਤ ਜੇ ਕੋ ਬੁੱੱਜਾ ਬੁੱੱਜਾ ਤੇ ਜੀਣਾ ਹੋਵੇ ਸਤਿਆਰ ਤਵਲ ਉੱਪਰ ਕੇਤਾ ਪਾਰ ਇਹ ਵੀ ਉੱਪਰ ਨੂੰ ਬਹੁਤੇ ਜਿਹੜੇ ਨੇ ਉੱਪਰ ਗਹਿ ਜਾਂਦੇ ਹਨ ਦਲੈਂਕਰ ਲਾ ਕੇ ਸ਼ੁੱਧ ਬੋਲਣਾ ਉੱਪਰ ਧਵਲਾ ਉੱਪਰ ਕੀਤਾ ਭਾਰ ਧਰਤੀ ਹੋਰ ਪਰਹਿ ਹੋਰ ਹੋਰ ਤਿਸਤੇ ਭਾਰ ਤਲੈ ਕਵਣ ਜੋਰ ਬੁਖ ਰੂਪ ਦੇ ਵਿੱਚ ਸੰਪਰਦਾ ਚ ਇਸੇ ਤਰ੍ਹਾਂ ਹੀ ਚਾਲ ਅਨੁਸਾਰ ਵਿਸਰਾਮ ਲਵਾਏ ਜਾਂਦੇ ਹਨ ਧਰਤੀ ਹੋਰ ਪਰਹਿ ਹੋਰ ਹੋਰ ਤਿਸਤੇ ਭਾਰ ਤਲੈ ਕਮਨਜੂਰ ਕਈ ਧਰਤੀ ਹੂਰ ਪਰੈ ਹੂਰ ਹੂਰ ਤਿਸਤੇ ਭਾਰ ਤਲੈ ਕਮਨਜੂਰ ਇਸ ਤਰ੍ਹਾਂ ਲਾਉਂਦੇ ਹਨ ਪਰ ਮੁਖ ਧਰਤੀ ਹੂਰ ਪਰੈ ਹੂਰ ਹੂਰ ਤਿਸਤੇ ਭਾਰ ਤਲੈ ਕਮਨਜੂਰ ਜੀ ਅਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਗੁੜੀ ਕਲਾਮ ਇਹ ਲੇਖਾ ਲਿਖ ਜਾਣਾ ਕੋਇ ਇਹ ਜਿਹੜਾ ਪਦ ਹੈ ਕਿ ਈੜੀ ਲਾ ਹਾਏ ਓਂਕੜ ਲੱਗਿਆ ਇਸ ਦਾ ਉਚਾਰਨ ਕਰਨਾ ਹੈ ਈੜੀ ਦੀ ਲਾ ਨੂੰ ਵਧਾ ਦੇਣਾ ਹੈ ਹਾਏ ਓਂਕੜ ਬੋਲਣਾ ਹੈ ਕਿਤੇ ਈੜੀ ਲਾ ਹਾਏ ਹੋੜੇ ਨਾਲ ਵੀ ਆਉਂਦਾ ਹੈ ਉਹਦਾ ਉਚਾਰਨ ਹੈ ਇਹੋ ਕਿਤੇ ਆਉਂਦਾ ਹੈ ਈੜੀ ਸਿਆਰੀ ਹਾਏ ਓਂਕੜ ਉਸ ਦਾ ਉਚਾਰਨ ਹੈ ਇਹੋ ਯਾਨੀ ਇਹ ਤਿੰਨ ਉਚਾਰਨ ਬੜੇ ਧਿਆਨ ਨਾਲ ਕਰਨੇ ਚਾਹੀਦੇ ਹਨ ਇਹ ਹੋ ਮੇਹੂ ਸੇਹੂ ਖੇਹੂ ਇਹ ਈੜੀ ਲਾ ਹਾਏ ਓਂਕੜ ਦਾ ਉਚਾਰਨ ਹੈ ਇਹੋ ਮੇਹੋ ਸੇਹੋ ਖੇਹੋ ਇਹ ਈੜੀ ਲਾਂ ਹਾਹੇ ਹੋੜੇ ਦਾ ਉਚਾਰਨ ਹੈ ਇਹਨੂੰ ਮੇਹੋ ਸੇਹੋ ਖੇਹੋ ਇਹ ਈੜੀ ਸਿਹਾਰੀ ਹਾਹੇ ਔਂਕੜ ਦਾ ਉਚਾਰਨ ਹੈ ਯਾਨੀ ਇਹ ਧਿਆਨ ਨਾਲ ਉਚਾਰਨ ਕਰਨੇ ਹਨ ਇਹੋ ਲੇਖਾ ਲਿਖ ਜਾਣਾ ਕੋਇ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸਵਾਲੇ ਹੋ ਰੂਪ ਕੀਤੀ ਦਾਤ ਜਾਣਾ ਕੌਣ ਕੂਤ ਸਵਲਿਹੋ ਜਿਹੜਾ ਪਦ ਹੈ ਥੋੜਾ ਜਿਹਾ ਕਸ ਕੇ ਬੋਲਣਾ ਹੈ ਸਵਲਿਹੂ ਕੀਤਾ ਤਾਣ ਸਵਲਿਹੂ ਰੂਪ ਕੀਤੀ ਦਾਤ ਜਾਣਾ ਕੌਣ ਕੂਤ ਕੀਤਾ ਪ੍ਰਸਾਉ ਏਕੋ ਕਵਾਉ ਤੇ ਸਤੇ ਹੋਏ ਲਖ ਦਰਿਆਉ ਦਰਿਆਉ ਨਹੀਂ ਉਚਾਰਨ ਕਰਨਾ ਬਿਹਾਰੀ ਨਾਲ दीर्घ ਉਚਾਰਨ ਕਰਨਾ ਦਰਿਆਉ ਤਿਸਤੇ ਹੋਏ ਲਖ ਦਰਿਆ ਹੋਏ ਦੇ ਲਾਂ ਲੱਗੀ ਹੋਈ ਆ ਇਸ ਨੂੰ ਹੋਏ ਨਹੀਂ ਕਹਿਣਾ ਹੋਏ ਤਿਸਤੇ ਹੋਏ ਲਖ ਦਰਿਆਵ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੁਧ ਪਦ ਪਦ ਜੜਾ ਥੋੜਾ ਜਿਹਾ ਕਸ ਕੇ ਬੋਲਣਾ ਹੈ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਇਹ ਵੀ ਤੂੰ ਨਹੀਂ ਕਹਿਣਾ ਹੈ ਟਿੱਪੀ ਨਹੀਂ ਲੱਗੀ ਹੋਈ ਆ ਤੂੰ ਸਦਾ ਸਲਾਮਤ ਇਥੇ ਵਿਸਰਾਮ ਹੈ ਨਿਰੰਕਾਰ ਅਸੰਖ ਜਾਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਤੇ ਜਾਪ ਤਾਪ ਪੂਲੇ ਪਦ ਉਚਾਰਨ ਕਰਨੇ ਹਨ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਗ੍ਰੰਥ ਕਈ ਬੋਲ ਜਾਂਦੇ ਨੇ ਹੇਠਾਂ ਰਾਰਾ ਲਾ ਕੇ ਗ੍ਰੰਥ ਹੀ ਬੋਲਣਾ ਹੈ ਰਾਰਾ ਪੂਰਾ ਹੈ ਗ੍ਰੰਥ ਨਹੀਂ ਕਹਿਣਾ ਗ੍ਰੰਥ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਹੈ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ असंख सती असंख असंख्य सूर मोह पख सारे ममे मुह उच्चारण करना मुह मुह ममे दलैंकड़ ला के मुह मुह भी नहीं गाना है मम्मे ओंकड़ ला के मोह पख कस के बोलना है असंख सुरख सार असंख मोन ਲੇਵਲ ਆਇ ਤਾਰ ਕੁਦਰਤ ਕਾਵਣ ਕਹਾ ਵਿਚਾਰ ਇਸੇ ਤਰ੍ਹਾਂ ਹੀ ਕੁਦਰਤ ਰਾਰਾ ਪੂਰਾ ਬੋਲਣਾ ਕਈ ਵਾਰ ਕੁਦਰਤ ਦਰਤ ਬੋਲਿਆ ਜਾਂਦਾ ਕੁਦਰਤ ਰਾਰਾ ਪੂਰਾ ਉਚਾਰਨ ਸ਼ੁੱਧ ਕਰਨਾ ਕੁਦਰਤ ਕਾਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਨਿਰੰਕਾਰ ਰਾਰਿ ਦੀਸੀ ਆਰੀਲਾ ਨੰਨਨੇ ਨੂੰ ਸਿਆਰੀ ਲਾ ਕੇ ਅਸੰਖ ਮੂਰਖ ਅੰਧ ਘੋਰ ਅੰਧ ਧੱਦੇ ਨਾਲ ਨਹੀਂ ਬੋਲਣਾ ਧੱਦੇ ਨਾਲ ਬੋਲਣਾ ਅੰਧ ਅਸੰਖ ਮੂਰਖ ਅੰਧ ਘੂਰ ਅਸੰਖ ਚੋਰ ਹਰਾਮ ਖੋਰ ਅਸਾਂਖੋਰ ਵੀ ਪੂਲਾ ਬੋਲਣਾ ਹਰਾਮ ਖੋਰ ਨਹੀਂ ਕਹਿਣਾ ਹੈ ਅਸੰਖ ਚੋਰ ਹਰਾਮ ਖੂਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਾਲ ਵੱਡ ਹਤਿਆ ਕਮਾਹੇ ਗਾਲ ਪੂਲਾ ਪੂਲਣਾ ਵੱਡ ਕਸ ਕੇ ਬੋਲਣਾ ਹੈ ਪਾਠ ਇਕੱਠਾ ਹੀ ਹੈ ਵਿੱਚ ਡੈਸ਼ ਲਾ ਕੇ ਵਿਚਾਰਨ ਕਰਨਾ ਹੈ ਅਸੰਖ ਗਾਲ ਵੱਡ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆ ਪਾਪ ਕਰ ਕਰਜਾ ਹੀ ਇਕੱਠਾ ਨਹੀਂ ਬੋਲਣਾ ਸੰਖ ਪਾਪੀ ਪਾਪ ਕਰ ਜਾਹ ਸੰਖ ਕੂੜਿਆਰ ਕੂੜੇ ਫਿਰਾਹ ਕੂੜਿਆਰ ਨਹੀਂ ਉਚਾਰਨ ਕਰਨਾ ਦਲੈਂਕੜ ਨਾਲ ਉਚਾਰਨ ਕਰਨਾ ਸੰਖ ਕੂੜਿਆਰ ਕੂੜੇ ਫਿਰਾਹ ਸੰਖ ਮਲੇਛ ਮਲ ਭਖ ਖਾਹ ਮਲੇਛ ਛੇ ਨਾਲ ਨਹੀਂ ਬੋਲਣਾ ਛੱਛਾ ਉਚਾਰਨ ਕਰਨਾ ਹੈ ਸੰਖ ਮਲੇਛ ਮਨ ਪੋਲਾ ਬੋਲਣਾ ਹੈ ਮੱਲ ਨਹੀਂ ਕਹਤ ਨਾ ਅਗਰ ਮੱਲ ਕਹਿ ਦਿੱਤਾ ਉਹਦਾ ਅਰਥ ਹੈ ਪਹਿਲਵਾਨ ਕੁਲੀ ਮਲ ਮੈਲ ਅਸੰਖ ਮਲੇਛ ਮਲ ਭਖ ਖਾਹ ਪ੍ਰਸੰਖ ਨਿੰਦਕ ਸਿਰ ਕਰਹਿ ਭਾਰ ਨਾਨਕ ਨੀਚ ਕਹੈ ਵਿਚਾਰ ਤੇ ਨਾਮਕ ਪਦ ਤਹੀ ਵਿਸਰਾਮ ਹੈ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਬ ਅਗੰਮ ਅਗਾਮ ਅਸੰਖ ਲੋਅ ਅਸੰਖ ਕਹ ਸਿਰ ਭਾਰ ਹੋਏ ਅਸੰਖ ਕਹ ਇਥੇ ਵਿਸਰਾਮ ਸਿਰ ਭਾਰ ਇਥੇ ਥੋੜਾ ਜਿਹਾ ਸਹਾਰਾ ਦੇ ਕੇ ਬੋਲਣਾ ਹੈ ਅਸੰਖ ਕਹ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਾਲਾਹ ਅਖਰੀ ਪਦ ਕਸਕੇ ਹੀ ਉਚਾਰਨ ਕਰਨੇ ਹਨ ਅਖਰੀ ਨਹੀਂ ਕਹਿਣਾ ਹੈ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੋਣਗਾਹ ਅਖਰੀ ਪਦ ਤੇ ਵਿਸਰਾਮ ਹੈ ਅਖਰੀ ਗਿਆਨ ਗੀਤ ਗੋਣਗਾਹ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਇਹ ਮਿਸਰਾਮ ਸਿਰ ਪਦ ਤੇ ਵਿਸਰਾਮ ਲਾਉਣਾ ਹੈ ਅਖਰਾ ਸਿਰ ਸੰਯੋਗ ਵਿਖਾਣ ਜੇਨ ਇਹ ਲਿਖੇ ਜੇਨ ਨਹੀਂ ਬੋਲਣਾ ਜੇਨ ਹੈ ਟਿੱਪੀ ਨਹੀਂ ਲੱਗੀ ਹੋਈ ਜੇਨ ਇਹ ਲਿਖੇ ਜੇਨ ਇਹ ਲਿਖੇ ਤੇਸ ਸਿਰ ਨਾਹੇ ਹਾਂ ਤੇਸ ਸਿਰ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ ਸਿਰ ਨਾਹੇ ਨਹੀਂ ਕਹਿਣਾ ਜੇਨ ਇਹ ਲਿਖੇ ਤੇਸ ਸਿਰ ਨੌਰ ਦੀਨੇ ਲੇਖ ਲਿਖੇ ਹਨ ਉਸ ਦੇ ਉੱਤੇ ਲੇਖ ਨਹੀਂ ਹਨ ਜੇਵਾ ਫਰਮਾਏ ਤਿਵ ਤਿਵ ਪਾਹੇ ਜੇਤਾ ਕੀਤਾ ਤੇਤਾ ਨਾਉ ਵੇਣ ਨਾਵੇ ਨਾਹੀ ਕੋ ਥਾਉ ਕੁਦਰਤ ਕਾਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਭਲੀ ਭਲੀ ਨਹੀਂ ਬੋਲਨਾ ਭਲੀ ਪੁਲਾਈ ਬੋਨਾ ਜੂ ਤੁਧ ਭਾਵੈ ਸਾਈ ਭਲੀ ਕਾਰ ਤੂ ਸਦਾ ਸਲਾਮਤ ਨਿਰੰਕਾਰ ਭਰੀਐ ਹੱਥ ਪੈਰ ਤਨ ਦੇਹ ਹਾਂਜੀ ਵੱਖਰੇ ਹੀ ਪਾਠ ਬੋਲਣਾ ਭਰੀਐ ਹੱਥ ਪੈਰ ਤਨ ਦੇਹ ਭਰੀਆ ਪਾਤੇ ਵਿਸਰਾਮ ਪਾਣੀ ਧੋਤੈ ਉੱਤਰ ਸੋ ਖੇਹ ਇਹ ਉੱਤਰ ਸੋ ਖੇਹ ਵੱਖਰਾ ਪਾਠ ਕਰਨਾ ਸੋ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ ਪਾਣੀ ਧੁੱਟੈ ਉੱਤਰ ਸੋ ਖੇਹ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ ਇਹ ਸਾਬੂਨ ਥੋੜਾ ਜਿਆ ਕਸਕੇ ਬੋਲਣਾ ਸਾਬੂਨ ਨਹੀਂ ਕਹਿਣਾ ਦੇ ਸਬੂਨ ਇੱਥੇ ਵਿਸਰਾਮ ਲਈਆ ਓਹ ਧੂਏ ਓਹ ਹਾਏ ਦੇ ਹੂੜਾ ਲਾ ਕੇ ਨਹੀਂ ਬੋਲਣਾ ਊੜਾ ਖੁੱਲੇ ਮੂੰਹ ਵਾਲਾ ਹੈ ਓਹ ਧੂਏ ਭਰੀਏ ਮਤ ਪਾਪਾ ਕੈ ਸੰਗ ਓਹ ਧੋਪੈ ਨਾਵੇ ਕੈ ਰੰਗ ਧੋਪੈ ਭੈ ਨਹੀਂ ਬੋਲਣਾ ਧੋਪੈ ਪੱਪੇ ਨਾਲ ਉਚਾਰਨ ਕਰਨਾ ਓਹ ਧੋਪੈ ਨਾਵੇ ਕੈ ਰੰਗ पुन्नी पापी आखण ना के आखण कर कार करना लिख जा आपे बीज आपे ही खाह। नानक हुक्मी आव जाह तीरथ ताप दया दात दान हाँ, दत्त थोड़ा जा दरमाना जा बोलना ना बोता कसके ना नोला तीरथ ताप दया दत्त दान जे को पावे तिलका मान एवी तिलका ਇਕੱਠਾ ਨਹੀਂ ਬੋਲਣਾ ਨਾ ਕਹਿਣਾ ਕਾਮਾਨ ਉਚਾਰਨ ਕਰਨਾ ਜੇ ਕੋ ਪਾਵੇ ਇਥੇ विश्राम तिलका मान ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਾਤ ਤੀਰਥ ਮਾਲਨਾਵ ਦੀ ਮਾਲ ਪੂਲਾ ਬੋਲਨਾ ਨਾਵ ਭਾਰਾ ਉਚਾਰਨ ਕਰਨਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਥ ਬਾਣੀ ਬਰਮਾਉ ਸਤ ਸੁਹਾਣ ਸਦਾ ਮਾਨ ਚਾਉ ਕਾਣ ਸੁਵੇਲਾ ਵਖਤ ਕਾਣ ਕਾਵਣ ਥਿਤ ਕਾਣਵਾਰ ਵਖਤ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਵਨ ਸੁਖੀਲਾ ਵਖਤ ਕਵਣ ਕਵਨ ਥਿਤ ਕਮਣਵਾਰ ਕਾਣ ਸਿਰਤੀ ਮਾਹ ਕਵਣ ਜਿਤ ਹੋਆ ਆਕਾਰ ਜਿਤ ਪੂਲਾ ਹੀ ਬੋਲਣਾ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਵ ਲੇਖ ਪ੍ਰਾਣਾ ਹਾਂਜੀ ਪੁਰਾਣ ਉਚਾਰਨ ਕਰਨਾ ਵਖਤ ਨਾ ਪਾਇਓ ਕਾਦੀਆ ਬੀਲ ਪੱਤੇ ਵੀ ਜਮਕ ਹੈ ਬੀਲ ਨਾ ਪਾਇਆ ਪੰਡਤੀ ਜੇ ਹੋਵੈ ਲੇਖ ਪੁਰਾਣ ਵਖਤ ਨਾ ਪਾਇਓ ਕਾਦੀਆ ਕਾਦੀਆ ਪੋਲਾ ਬੋਲਣਾ ਕਾਸੀਆ ਦਾ ਵਾਚਕ ਹੈ ਕਾਦੀਆ ਨਹੀਂ ਕਹਿਣਾ ਕਾਦੀਆ ਤਾਂ ਇੱਕ ਸ਼ਹਿਰ ਹੈ ਵਖਤ ਨਾ ਪਾਇਓ ਕਾਦੀਆ ਜੇ ਲਿਖਨ ਲੇਖ ਪੁਰਾਣ ਜੇ ਲਿਖਨ ਲੇਖ ਪੁਰਾਣ ਥਿਤ ਵਾਰ ਨਾ ਜੋਗੀ ਜਾਣਾ ਰੁੱਤ ਮਾਹ ਨਾ ਕੋਈ ਜਿੱਥੇ ਦੂ ਪਦ ਨੰਨੇ ਕੰਨੇ ਦੇ ਨਾਲ ਆ ਗਏ ਹਨ ਥਿਤ ਵਾਰ ਨਾ ਜੋਗੀ ਜਾਣਾ ਰੁੱਤ ਮਾਹ ਨਾ ਕੋਈ ਜਾ ਕਰਤਾ ਸ੍ਰਿਠੀ ਕੋ ਸਾਦੇ ਆਪੇ ਜਾਣਾ ਸੋਈ ਕੇਵ ਕਰ ਆਖਾ ਕੇਵ ਸਾਲਾਹੀ ਕਿਉ ਵਰਣੀ ਕੇਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਜਿਹੜਾ ਇੱਕ ਦੂ ਇੱਕ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਕਰਨਾ ਇੱਕ ਸਿਆਣਾ ਨਹੀਂ ਕਹਿਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕਿਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆ ਨਾ ਸੁਹ ਵਾਹਿਗੁਰੂ ਜੀ ਕਾ ਕਾਰ ਸਾਹ ਕਰੈ ਵਾਹਿਗੁਰੂ ਜੀ ਕੀ ਫਤਿਹ